ਜੀ ਹਾਂ, ਸਾਡੇ ਕੋਲ ਪਹੁੰਚ ਚੁੱਕੀਆਂ ਨੇ। ਇੱਕ ਪਾਸੇ ਸੁਖਜਿੰਦਰ ਸਿੰਘ ਰੰਧਾਵਾ ਨਜ਼ਰ ਆ ਰਹੇ ਨੇ, ਜਾਣਕਾਰੀ ਹੈ ਸਾਡੇ ਕੋਲ ਗੁਰਦੀਪ ਸਿੰਘ ਰੰਧਾਵਾ ਵੀ ਉੱਥੇ ਪਹੁੰਚ ਗਏ ਨੇ। ਬਹੁਤ ਸਾਰੇ ਇਲਜ਼ਾਮ ਸੁਖਜਿੰਦਰ ਸਿੰਘ ਰੰਧਾਵਾ ਲਗਾ ਰਹੇ ਸੀ ਕਿ ਇੱਥੇ ਸਾਹਮਣੇ ਕੌਣ ਹੈ, ਕੌਣ ਬੈਠਾ ਹੋਇਆ ਹੈ, ਇਸ ਤਰੀਕੇ ਦੇ ਐਲੀਗੇਸ਼ਨ। ਰੁਖ ਕਰਦੇ ਹਾਂ ਸਾਡੇ ਸਹਿਯੋਗੀ, ਉਮੀਦ ਹੈ ਕਿ ਸਾਡੇ ਨਾਲ ਜੁੜੇ ਹੋਣਗੇ ਰਾਜੀਵ ਸ਼ਰਮਾ, ਕੁਝ ਹੀ ਪਲਾਂ ਦੇ ਵਿੱਚ ਦੁਬਾਰਾ ਸਾਡੇ ਨਾਲ ਜੁੜਨਗੇ। ਹੋਇਆ ਕੀ ਹੈ ਉੱਥੇ? ਦਰਅਸਲ ਇਲਜ਼ਾਮ ਲੱਗੇ ਇੱਕ ਸ਼ਖਸ ਦੇ ਉੱਤੇ ਕੁੱਟਮਾਰ ਕਰਨ ਦੇ ਇਲਜ਼ਾਮ ਨੇ ਕਿ ਉਹ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਹੋਇਆ ਹੈ। ਇਲਜ਼ਾਮ ਨੇ ਗੈਂਗਸਟਰਾਂ ਵਾਲੇ, ਇਸ ਤੋਂ ਪਹਿਲਾਂ ਵੀ ਗੈਂਗਸਟਰ ਵਾਲਾ ਜਿਹੜਾ ਲਿੰਕ ਹੈ ਜਾਂ ਐਂਗਲ ਹੈ ਉਸ ਦਾ ਜ਼ਿਕਰ ਕਰਦੇ ਰਹੇ ਨੇ ਸੁਖਜਿੰਦਰ ਸਿੰਘ ਰੰਧਾਵਾ। ਜੱਗੂ ਭਗਵਾਨਪੁਰੀਆ ਦਾ ਬਹੁਤ ਜ਼ਿਕਰ ਇਸ election ਦੇ ਦੌਰਾਨ ਹੁੰਦਾ ਹੋਇਆ ਨਜ਼ਰ ਆਇਆ ਹੈ ਔਰ ਕਾਬਲੇ ਗੌਰ ਹੈ ਕਿ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਡੇਰਾ ਪਠਾਣਾ ਦੇ ਵਿੱਚ ਸਥਿਤੀ ਇਸ ਤਰੀਕੇ ਦੀ ਹੈ।
ਜੇ ਇਹਨਾਂ 'ਚ ਪਿਓ ਦੇ ਪੁੱਤ ਨੇ, ਮੈਂ ਐਲੀਗੇਸ਼ਨ ਲਾ ਰਿਹਾ ਕਿ ਜੱਗੂ ਭਗਵਾਨਪੁਰੀਏ ਦੇ ਨਾਲ ਇਹ ਰਲਿਆ, ਮੈਂ ਲਾ ਰਿਹਾ ਕਿ ਇਹ ਨਹੀਂ ਮੁੱਖ ਮੰਤਰੀ ਜੱਗੂ ਭਗਵਾਨਪੁਰੀਏ ਨੂੰ ਪ੍ਰੋਟੈਕਟ ਕਰ ਰਿਹਾ।
ਰਾਜੀਵ ਦਾ ਰੁਖ ਕਰਦੇ ਹਾਂ।
ਉਹ ਕਹਿੰਦੇ ਰੰਧਾਵਾ ਸਾਹਿਬ ਦੀ ਬੁਖਲਾਹਟ ਹੈ, ਹਾਰ ਨਜ਼ਰ ਆ ਰਹੀ ਹੈ।
ਕਿਹੜੀ? ਇਹ ਤੇ ਹੁਣ ਪਤਾ ਲੱਗੂਗਾ ਨਾ, ਬੁਖਲਾਹਟ ਵਾਲਾ ਨਹੀਂ ਲੜਦਾ ਹੁੰਦਾ, ਲੜਦਾ ਜਿਹਦੇ ਕੋਲ ਵੋਟਾਂ ਨਾ ਹੋਣ ਉਹ ਲੜਦਾ।
ਉਹ ਕਹਿੰਦੇ ਮੈਂ
ਵੀ ਇਹ ਬੰਦੇ ਬੰਦੇ ਮੈਂ ਬਾਹਰੋਂ ਮੰਗਵਾਏ ਨੇ ਕਿ ਇਹਨੇ ਮੰਗਵਾਏ ਨੇ? ਆ ਜਿਹੜਾ ਫੜਿਆ ਤੁਹਾਡੇ ਸਾਹਮਣੇ ਪ੍ਰੈਸ, ਉਹ ਜੋ ਮਰਜ਼ੀ ਕਹੀ ਜਾਏ।
ਉਹ ਕਹਿੰਦੇ ਉਹ ਕਹਿੰਦੇ ਕਿ ਹੁਣ ਮੈਂ ਲੀਡਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਸ਼ਾਂਤਮਈ ਢੰਗ ਨਾਲ ਕਰਾਣ, ਕੋਈ ਹੋ ਸਕਦਾ ਹੈ ਕਿ ਹੁਣ ਤੁਸੀਂ ਦੋਵਾਂ 'ਚ ਪੰਦਰਾਂ ਫੁੱਟ ਦਾ ਡਿਸਟੈਂਸ ਹੈਗਾ, ਦੋਵੇਂ ਅੱਗੇ ਵੱਧ ਸਕਦੇ ਨੇ।
ਉਹ ਨਹੀਂ ਸ਼ਾਂਤਮਈ, ਮੇਰੀ ਗੱਲ ਮੇਰੀ ਗੱਲ ਸੁਣ ਲਓ। ਮੈਂ ਇਹ ਤੁਹਾਨੂੰ ਯਾਰ ਮੈਨੂੰ ਇਹ ਸਵਾਲ ਪੁੱਛ ਰਹੇ ਹੋ, ਇਹ ਪੁਲਿਸ ਨੂੰ ਪੁੱਛੋ ਕਿ ਬਾਹਰਲਾ ਬੰਦਾ ਤਰਨ ਤਾਰਨ ਸਾਈਡ ਦਾ ਫੜਿਆ ਗਿਆ ਕਿ ਨਹੀਂ ਇਹਨਾਂ ਦੇ ਇਹਨਾਂ ਦੇ ਘਰੋਂ?
ਕਹਿੰਦੇ ਰੰਧਾਵਾ ਸਾਹਿਬ ਦੇ ਸਾਹਮਣੇ ਡਾਂਗ ਮਾਰੀ ਹੈ ਸਾਨੂੰ, ਇਹ ਇਲਜ਼ਾਮ ਲਾ ਰਹੇ।
ਉਹਨੂੰ ਜਿਹੜੀ ਮਾਰੀ ਆ ਤੇ ਉਹਨੂੰ ਆਖੇ ਪੁਲਿਸ ਨੂੰ ਕਰੋ ਐਕਸ਼ਨ। ਤੁਸੀਂ ਮੇਰੇ ਨਾਲ ਸੀ, ਕਿਹੜੀ ਡਾਂਗ ਵੱਜੀ ਆ ਵੀ ਸਾਹਮਣੇ? ਨਹੀਂ, ਤੁਸੀਂ ਇੱਥੇ ਸੀ ਨਾ ਮੇਰੇ ਨਾਲ ਹੀ, ਕਿਉਂ ਜੀ? ਤੁਸੀਂ ਮੇਰੇ ਨਾਲ ਸੀ ਨਾ? ਹਾਂ,
ਕੋਈ ਵੀਡੀਓ ਵੀਡੀਓ ਐਵੀਡੈਂਸ ਦਿਖਾ ਰਹੇ ਨੇ ਕਿ ਵੀਡੀਓ ਸਾਡੇ ਕੋਲ ਹੀ ਆਇਆ ਇਹੋ ਜੀ ਗੱਲ।
ਕੋਈ ਨਹੀਂ, ਆਉਣ ਦੇ ਆਉਣ ਦੇ, ਗੁੰਡਾਗਰਦੀ ਇਦਾਂ ਨਹੀਂ ਚੱਲਣ ਦੇਗੀ।
ਬਿਲਕੁਲ, ਇਸ ਵੇਲੇ ਬੜੀ ਇੱਕ ਅਹਿਮ ਤਸਵੀਰ।
ਪੰਦਰਾਂ ਮਿੰਟ ਡੀਐਸਪੀ ਅੰਦਰ ਨਹੀਂ ਵੜਿਆ, ਤੁਹਾਡੇ ਸਾਹਮਣੇ ਆ ਨਾ?
ਸੱਤਾਧਾਰੀ ਪਾਰਟੀ ਦਾ ਪੱਖ ਰੱਖਦੀ ਹੈ।
ਬਿਲਕੁਲ ਰੱਖ ਰਹੀ ਤੁਹਾਡੇ ਸਾਹਮਣੇ। ਇੱਥੇ ਆਪਾਂ ਕਦੋਂ ਦੇ ਖੜੇ ਆ, ਪਰ ਇਹ ਪੁਲਿਸ ਅੰਦਰ ਗਈ ਆ? ਨਹੀਂ ਗਈ।
ਰੰਧਾਵਾ ਸਾਹਿਬ, ਇਹ
ਜਦੋਂ ਸਭ
ਰੰਧਾਵਾ ਸਾਹਿਬ, ਇਸ ਤਰੀਕੇ ਨਾਲ ਲੀਡਰਾਂ ਨੂੰ ਆ ਕੇ ਸ਼ਾਂਤ ਕਰਨਾ ਚਾਹੀਦਾ ਮਾਹੌਲ, ਕਿ ਜਿਸ ਤਰੀਕੇ ਨਾਲ ਮਾਹੌਲ ਬਣਾਇਆ ਜਾ ਰਿਹਾ ਉਸ ਤਰ੍ਹਾਂ ਬਣਾਉਣਾ ਚਾਹੀਦਾ?
ਵੇਖੋ ਗੱਲ ਸੁਣ, ਇੱਥੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਇਹਨਾਂ ਨੂੰ ਆਣ ਕੇ ਪੈ ਗਏ, ਇਹਨਾਂ ਦਾ ਟੈਲੀਫੋਨ ਗਿਆ, ਫਿਰ ਲੀਡਰ ਨਾ ਪਹੁੰਚੇ ਆਪਣੇ ਆਪਣੇ ਵਰਕਰ ਨੂੰ, ਤੇ ਇਹ ਇਸ ਕਰਕੇ ਪਹੁੰਚਿਆ ਨਾ ਆਖਿਆ ਜੀ ਪਿੰਡ ਵਾਲੇ ਨਹੀਂ, ਇਹ ਸਾਨੂੰ ਬਾਹਰਲੇ ਬੰਦੇ ਪਏ, ਤੇ ਉਹਦਾ ਪ੍ਰਤੱਖ ਆ ਹੀ ਗਿਆ ਕਿ ਸਬੂਤ ਮਿਲ ਗਿਆ ਕਿ ਬੰਦਾ ਇੱਕ ਬਾਹਰਲਾ ਫੜ ਲਿਆ।
ਰੰਧਾਵਾ ਸਾਹਿਬ, ਸਿਰਫ ਇਸੇ ਬੂਥ ਤੇ ਇਸ ਤਰ੍ਹਾਂ ਹੋਇਆ ਜਾਂ ਬਾਕੀ?
ਪੋਲਿੰਗ ਪ੍ਰਭਾਵਿਤ।
ਮੈਂ ਤੇ ਇਹ ਕਹਿੰਦਾ ਜਿਹੜਾ ਉਹਨੇ ਕਿਹਾ ਨਾ ਇਹ ਆ ਬੰਦੇ ਦਾ ਪੁੱਤ ਆ ਨਾ, ਇਹ ਜਾ ਜਾ ਕੇ ਅਨਸਾਰੀ ਦਾ ਐਕਸ਼ਨ ਕਰੇ, ਮੈਂ ਜਵਾਬ ਦਊਂ।
ਪੋਲਿੰਗ ਪ੍ਰੋਸੈਸ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਚੱਲ ਰਹੀ ਹੈ ਜੀ।
ਇਹ ਗੱਲ ਗੱਲ ਸੁਣੋ, ਜਿਹਨੇ ਜਿਹਨੇ ਐਪਲੀਕੇਸ਼ਨ ਦੇ ਕੇ ਅਨਸਾਰੀ ਨੂੰ ਸੱਦਿਆ ਸੀ, ਜਦੋਂ ਦਸ ਲੱਖ ਦੀ ਮੇਰੇ ਕੋਲ ਫਿਰੌਤੀ ਮੰਗੇ, ਜੇਲ੍ਹ ਮਿਨਿਸਟਰ ਦਾ ਕੰਮ ਕਿਸੇ ਨੂੰ ਜੇਲ੍ਹ ਦੇ ਅੰਦਰ ਨਹੀਂ ਕਰਨਾ ਹੁੰਦਾ। ਇਹਨਾਂ ਨੂੰ ਪਤਾ ਨਹੀਂ, ਇਹਨਾਂ ਨੂੰ ਇਹਨਾਂ
ਰੰਧਾਵਾ ਸਾਹਿਬ, ਬਾਰ-ਬਾਰ ਉਹ ਵਿਧਾਨ ਸਭਾ ਵਾਲੀ ਤਸਵੀਰ ਦਾ ਪਤਾ ਨਹੀਂ, ਕਹਿੰਦੇ ਬਿਕਰਮ ਮਜੀਠੀਆ ਨੇ ਦਿਖਾਈ
ਕਿਹੜੀ ਤਸਵੀਰ
ਕਹਿੰਦੇ ਮਜੀਠੇ ਨੇ ਵਿਖਾਈ ਹੈ ਜੀ।
ਸੀ ਕੋਈ ਤਸਵੀਰ ਤੁਹਾਡੀ ਜੱਗੂ ਦੇ ਨਾਲ।
ਜੱਗੂ ਦੇ ਨਾਲ? ਜੱਗੂ ਤੇ ਮਾਮਾ ਇਹਨਾਂ ਦਾ ਬਣਿਆ ਉੱਥੇ ਕਿਤੇ ਕੋਈ ਕਹਿ ਰਿਹਾ? ਤੁਸੀਂ ਦੱਸੋ ਕਿ ਜੱਗੂ ਭਗਵਾਨਪੁਰੀਆ ਦੀ ਮਾਂ ਕਿਹਦੇ ਲਈ ਤੁਰੀ ਫਿਰਦੀ ਆ? ਜੱਗੂ ਭਗਵਾਨਪੁਰੀਏ ਦੇ ਅਗੇਂਸਟ ਮੈਂ ਡੀਐਸਪੀ ਕਢਵਾਇਆ ਤੇ ਫਿਰ ਜੱਗੂ ਭਗਵਾਨਪੁਰੀਆ ਇਹਨਾਂ ਦਾ ਮਾਮਾ ਕਿ ਸਾਡੇ ਨਾਲ?
ਰੰਧਾਵਾ ਸਾਹਿਬ, ਇਹਦਾ ਤਕਰਾਰ ਵਧੇਗੀ।
ਕੋਈ ਗੱਲ ਨਹੀਂ, ਇਹ ਤਾਂ ਯਾਰ ਕੋਈ ਨਹੀਂ, ਇਦਾਂ ਨਹੀਂ ਕਿ ਇਦਾਂ ਨਹੀਂ ਕਿ ਇਹਨਾਂ ਕੋਲ ਗੁੰਡਿਆਂ ਕੋਲੋਂ ਡਰਿਆ ਜਾਏਗਾ।
ਤਾਂ ਬਿਲਕੁਲ ਇਸ ਵੇਲੇ ਸੁੱਖੀ ਰੰਧਾਵਾ ਦਾ ਜਵਾਬ ਜਿਹੜਾ ਉਹ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਮੇਰੇ ਨਾਲ ਕਦੇ ਵੀ ਕਿਸੇ ਗੈਂਗਸਟਰ ਦੇ ਰਿਸ਼ਤੇ ਨਹੀਂ ਰਹੇ, ਪਰ ਗੁਰਦੀਪ ਰੰਧਾਵਾ ਨੇ ਸਿੱਧੇ ਇੱਕ ਅਸੀਂ ਕਹਿ ਸਕਦੇ ਹਾਂ ਕਿ ਇੱਕ ਤਣਾਅ ਵਾਲੀ ਤਸਵੀਰ ਹੈ।
ਜੀ
ਇੱਕ ਪਾਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਨਜ਼ਰ ਆ ਰਹੇ ਨੇ ਆਪਣੇ ਸਮਰਥਕਾਂ ਦੇ ਹੱਕ ਦੇ ਵਿੱਚ, ਦੂਜੇ ਪਾਸੇ ਸੁਖਜਿੰਦਰ ਰੰਧਾਵਾ। ਤਾਂ ਇੱਕ ਵਾਰ ਫੇਰ ਗੱਲਬਾਤ ਕਰ ਲੈਂਦੇ ਆ। ਉਹਨਾਂ ਨੇ ਤੁਹਾਡਾ ਜਿਹੜਾ ਸਵਾਲ ਉਹਦੇ ਤੇ ਜਵਾਬ, ਉਹ ਕਹਿੰਦੇ ਸਰਕਾਰ ਤੁਹਾਡੀ ਹੈ, ਜੇਕਰ ਮੇਰੇ ਅੰਸਾਰੀ ਨਾਲ ਰਿਸ਼ਤੇ ਆ, ਮੇਰੇ ਜੱਗੂ ਨਾਲ ਰਿਸ਼ਤੇ, ਤੇ ਮੇਰੇ ਤੇ ਕਾਰਵਾਈ ਕਿਉਂ ਨਹੀਂ ਕਰਦੇ?
ਉਹਨੂੰ ਕਹ ਤੇਈ ਤਰੀਕ ਤੋਂ ਬਾਅਦ ਤੈਨੂੰ ਦੱਸ ਦੂੰ, ਠੀਕ ਹੈ ਨਾ, ਕਿਹਦੇ ਨਾਲ ਕਿਹਦਾ ਰਿਸ਼ਤਾ। ਤੂੰ ਥੋੜਾ ਜਿਹਾ ਸਬਰ ਕਰ, ਬਸ ਸਬਰ ਦੀ ਲੋੜ ਹੈ, ਬਾਹਲੀ ਲੋੜ ਨਹੀਂ ਹੁਣ।
ਇਹ ਵੀ ਸਵਾਲ ਕੀਤਾ ਵੀ ਉਹ ਕਹਿੰਦੇ ਤੁਹਾਡੀ ਬੁਖਲਾਹਟ ਆ, ਉਹ ਕਹਿੰਦੇ ਜਿੱਦਾਂ ਦੇ ਜਿੱਤਣਾ ਹੁੰਦਾ ਉਹ ਬੁਖਲਾਉਂਦੇ ਨਹੀਂ, ਉਹ ਇਦਾਂ।
ਮੈਂ ਬਖਲਾਉਂਦਾ ਨਹੀਂ, ਮੈਂ ਚੜ੍ਹਦੀ ਕਲਾ ਚ ਵਾਂ। ਬਖਲਾਇਆ ਤੇ ਇਹ ਹੈ ਆ, ਪਿਛਲੀ ਵਾਰੀ ਪੌਣੇ ਦੋ ਸੌ ਵੋਟ ਤੇ ਹਾਰ ਕੇ ਗਿਆ ਪਿੰਡ ਚੋਂ, ਚੌਵੀ ਚ ਆਪ। ਬਖਲਾਹਟ ਮੇਰੇ ਚ ਕਿ ਉਹਦੇ ਚ ਹੈ?
ਪਰ ਪਹਿਲਾਂ ਉਹ ਇੱਥੇ ਜਦੋਂ ਪਹੁੰਚਦੇ ਨੇ, ਇਲਜ਼ਾਮ ਲੱਗਦਾ ਕਿ ਤੁਹਾਡੇ ਬੰਦਿਆਂ ਨੇ ਉਹਨਾਂ ਦੇ ਸਮਰਥਕਾਂ ਨਾਲ ਮਾਰ ਕੁਟਾਈ ਕੀਤੀ ਹੈ, ਉਹ 'ਚ ਕਿੰਨੀ ਕੁ ਸੱਚਾਈ?
ਤੇ ਸਮਰਥਕ ਸਮਰਥਕਾਂ ਨਾਲ ਭਿੜਦੇ ਹੁੰਦੇ ਨੇ ਕਿ ਨਵੀਂ ਗੱਲ ਆ? ਜਾਂ ਆਹਮੋ ਸਾਹਮਣੇ ਖੜੇ ਨੇ ਬੰਦੇ, ਇਹ ਪਹਿਲੀ ਵਾਰੀ ਭਿੜਨ ਲੱਗੇ ਨੇ? ਹਰ election 'ਚ ਭਿੜਦੇ ਨੇ।
ਪਰ ਇਦਾਂ ਇੱਕ ਕੈਂਡੀਡੇਟ ਦਾ ਆ ਕੇ ਬੂਥ ਤੇ ਖੜੇ ਹੋ ਜਾਣਾ, ਇਹ ਤਾਂ ਨਹੀਂ ਨਹੀਂ ਮੈਂ ਉਹਨਾਂ ਦੀ ਗੱਲ ਕਰ ਰਿਹਾ,
ਪਹਿਲਾਂ ਕੌਣ ਆ? ਪਹਿਲਾਂ ਕੌਣ ਆ? ਪਹਿਲਾਂ ਕੌਣ ਆ? ਮੈਂ ਤਾਂ ਬਾਅਦ ਚ ਆਇਆ। ਪਹਿਲਾਂ ਕੌਣ?
ਤੁਸੀਂ ਗੈਂਗਸਟਰ ਬਾਜੀ ਦਾ ਦੋ- ਦੋਸ਼ ਲਾਉਂਦੇ ਨੇ, ਉਹ ਤੁਹਾਡੇ ਉੱਤੇ ਕਰਦੇ ਨੇ ਕਿ ਗੈਂਗਸਟਰ ਜਿਹੜੇ ਆ, ਇਹਨਾਂ ਦੀ ਸਮ- ਸਮਰਥਨ ਕਰ ਰਹੇ ਨੇ।
ਮੈਨੂੰ ਨਾਂ ਲਾਵੋ, ਕੌਣ ਗੈਂਗਸਟਰ ਆ? ਕਿਸੇ ਬੰਦੇ ਦਾ ਨਾਂ ਦੱਸੇ। ਇਹ ਲੋਕ ਮੈਨੂੰ ਸਮਝਾਉਂਦੇ ਨੇ। ਆ ਇਹਨੇ ਕੀ ਕਰਾ ਨਾਲ ਦੇ ਪਿੰਡ ਚ, ਢਿਲਵਾਂ ਅਗਲਾ ਪਿੰਡ ਆ ਇੱਕ ਕਿਲੋਮੀਟਰ ਤੇ, ਉਹ ਜਿਹੜਾ ਸਰਪੰਚ ਮਰਵਾਇਆ ਸੀ ਉਹਦੇ ਚ ਕੌਣ ਸੀ? ਹਾਈ ਕੋਰਟ ਤੱਕ ਕੇਸ ਚੱਲਣ ਡਿਆ, ਇਹਨੂੰ ਹਾਈ ਕੋਰਟ ਤੱਕ ਉਹਨੇ ਘੜੀਸਿਆ। ਇਹ ਕੌਣ ਆ ਬੰਦਾ ਇਹ?
ਰੰਧਾਵਾ ਸਾਹਿਬ, ਕੀ ਮੰਨਦੇ ਨਹੀਂ ਜਦੋਂ ਆਹਮੋ ਸਾਹਮਣੇ ਇਦਾਂ ਰਹੋਗੇ ਤੇ ਤਲਖੀ ਦਾ ਮਾਹੌਲ ਜਿਹੜਾ ਹੈ ਵੱਧਦਾ ਜਾਏਗਾ ਜਾਂ
ਕੋਈ ਨਹੀਂ, ਤਲਖੀ ਹੋ ਜਾਏਗੀ, ਫਿਰ ਕੀ ਹੋਏਗਾ? ਡਰਦਾ ਮੈਂ ਤੇ ਕੋਲ? ਜੋ ਮਰਜ਼ੀ। ਜਿਹੜਾ ਮਸ਼ਰਾਲੇ ਚ ਨੇ ਕੋਈ ਚਾਚਾ ਭਤੀਜਾ ਮਰਵਾਇਆ, ਉਹ ਕਿਹਨੇ ਮਰਵਾਇਆ ਸੀ? ਆ ਮੈਨੂੰ ਡਰਾਉਂਦਾ ਧਮਕਾਉਂਦਾ ਹੈ। ਅੱਜ ਅੱਜ ਇੱਕ ਬੰਨੇ ਮੁੱਖ ਮੰਤਰੀ ਤੇ ਇੱਕ ਬੰਨੇ ਆਮ ਵਰਕਰ ਦੀ ਟੱਕਰ ਹੋਈ ਹੈ। ਡੇਰਾ ਬਾਬਾ ਨਾਨਕ ਵਾਲੇ ਮੁੱਖ ਮੰਤਰੀ ਦੀ ਤੇ ਇੱਕ ਵਰਕਰ ਦੀ ਟੱਕਰ ਕਰਾਉਣ ਡਏ ਨੇ। ਅੱਜ ਜਦੋਂ ਇੱਕ ਵਰਕਰ ਨੇ ਇੱਕ ਮੁੱਖ ਆਪਣੇ ਆਪ ਨੂੰ ਜਿਹੜਾ ਆਂਦਾ ਮੈਂ ਮੁੱਖ ਮੰਤਰੀ ਆ, ਅੱਜ ਮੁੱਖ ਮੰਤਰੀ ਨੇ ਇੱਕ ਵਰਕਰ ਕੋਲ ਤੇ ਗੋਡੇ ਲੱਗਣੇ ਨੇ ਅੱਜ ਡੇਰਾ ਬਾਬਾ ਨਾਨਕ 'ਚ।
ਜੇ ਦੋਨੇ ਗਰਮ ਰਹੇ ਤੇ ਗੱਲ ਬਣੇਗੀ ਕਿੱਦਾਂ?
ਕਿਸ ਤਰ੍ਹਾਂ
VOTING ਨਹੀਂ ਪ੍ਰਭਾਵਿਤ ਹੋ ਗਈ ਇਦਾਂ ਤੁਹਾਨੂੰ ਨਹੀਂ ਲੱਗਦਾ?
ਜੇ ਦੋਨੇ ਗਰਮ ਰਹੇ ਤੇ ਗੱਲ ਕਿੱਦਾਂ ਬਣੇਗੀ?
ਦੇ ਮੈਂ ਤਾਂ ਮੁੰਡਾ, ਉਹ ਬੁੱਢਾ।
ਤੁਸੀਂ ਤਾਂ ਵਰਕਰਾਂ ਨੂੰ ਹੋਣਾ,
ਮੁੰਡਾ ਗਰਮ ਹੁੰਦਾ ਕਿ ਬੁੱਢਾ ਗਰਮ ਹੁੰਦਾ? ਜਾਂ ਬੁੱਢਾ ਗਰਮ ਤੇ ਮੁੰਡਾ ਕਿਵੇਂ ਗਰਮ ਨਾ ਹੋਊਗਾ?
ਪਰ ਸ਼ਾਂਤ ਕਰਨ ਵਾਲੇ ਪਾਸੇ ਨਹੀਂ ਜਾਓਗੇ?
ਤੁਸੀਂ ਉਹਦਾ ਆਪਣੇ ਵੱਲੋਂ ਕੋਈ ਅਪੀਲ ਕਰਦੇ ਵੀ ਸ਼ਾਂਤਮਈ ਨਾਲ,
ਮੈਂ ਤਾਂ ਸਾਰਿਆਂ ਨੂੰ ਪਹਿਲਾਂ ਹੀ ਕਹਿਤਾ, ਮੈਂ ਕਿਹਾ ਬਈ ਸ਼ਾਂਤਮਈ ਮਾਹੌਲ ਨਾਲ ਵੋਟਾਂ ਪਾਓ। ਮੈਂ ਤਾਂ ਅਪੀਲ ਕਰ ਹੀ ਦਿੱਤੀ ਸਾਰੇ ਵੋਟਰਾਂ ਸਪੋਰਟਰਾਂ ਨੂੰ।
ਹਾਲੀ VOTING ਸ਼ੁਰੂ ਹੋਈ ਆ, ਸਾਰਾ ਦਿਨ ਲੰਘਣਾ।
ਪਰ ਹੁਣ ਜਿੰਨਾ ਚਿਰ ਤੱਕ ਉਹ
ਇਹ ਦਸ ਵਜੇ ਤੱਕ ਇਦਾਂ ਹੀ ਰਹਿਣਾ, ਬਸ ਠੀਕ ਹੋ ਜਾਏਗਾ।
ਉਹ ਤੁਹਾਡੇ 'ਚ ਕੋਈ
ਮੈਂ ਵੋਟਾਂ ਮੈਂ ਤੀਹ ਪੈਂਤੀ ਸਾਲ ਤੋਂ ਇਹੋ ਕੰਮ ਕਰਦਾ ਰਿਹਾ।
ਵੋਟ ਭੁਗਤਾਇਓ ਆਪਣੀ।
ਨਹੀਂ, ਮੈਂ ਅਜੇ ਪਹੁੰਚ ਜਾਣਾ।
ਤਾਂ ਬਿਲਕੁਲ ਹਾਲੇ ਦੋਵਾਂ ਉਮੀਦਵਾਰਾਂ ਨੇ ਆਪਣੀ ਵੋਟ ਭੁਗਤਾਉਣੀ ਹੈ, ਪਰ ਉਸ ਤੋਂ ਪਹਿਲਾਂ ਮਾਹੌਲ ਗਰਮ ਨਜ਼ਰ ਆ ਰਿਹਾ।
ਜੀ ਜੀ ਰਾਜੀਵ, ਮੇਰੀ ਆਵਾਜ਼ ਜੇਕਰ ਤੁਹਾਡੇ ਤੱਕ ਪਹੁੰਚ ਰਹੀ ਹੋਵੇ।
ਤਾਂ ਉਹਨਾਂ ਦਾ ਕਹਿਣਾ ਕਿ ਹਰ ਵਾਰ ਦਸ ਵਜੇ ਤੱਕ ਇਸੇ ਤਰੀਕੇ ਦਾ ਮਾਹੌਲ ਨਜ਼ਰ ਆਉਂਦਾ, ਪਰ ਉਸ ਤੋਂ ਬਾਅਦ ਸੁਚਾਰੂ ਢੰਗ ਦੇ ਨਾਲ VOTING ਜਿਹੜੀ ਹੈ ਉਹ ਪਏਗੀ। ਤਾਂ ਉਹਨਾਂ ਦਾ ਕਹਿਣਾ ਕਿ ਮੇਰਾ ਤਜਰਬਾ ਹੈ, ਪਿਛਲੇ ਤੀਹ ਸਾਲਾਂ ਤੋਂ ਇਹੀ ਕੁਝ ਦੇਖਦੇ ਆ ਰਹੇ ਹਾਂ। ਤਾਂ ਬੜਾ ਇੱਕ ਅਜੀਬ ਮਾਹੌਲ ਇਸ ਵੇਲੇ ਡੇਰਾ ਪਠਾਣਾ ਪਿੰਡ ਦੇ ਵਿੱਚ ਨਜ਼ਰ ਆ ਰਿਹਾ ਹੈ।
ਜੀ ਬਿਲਕੁਲ, ਤਾਂ ਤਸਵੀਰਾਂ ਆਪਣੇ ਆਪ ਦੇ ਵਿੱਚ ਕਹਾਣੀ ਨੂੰ ਬਿਆਨ ਕਰ ਰਹੀਆਂ ਨੇ ਕਿ ਇੱਕ ਪਾਸੇ ਇੱਕ ਉਮੀਦਵਾਰ ਪਹੁੰਚਿਆ, ਦੂਜੇ ਪਾਸੇ ਦੂਜਾ ਉਮੀਦਵਾਰ ਪਹੁੰਚ ਗਿਆ। ਪਹਿਲਾਂ ਡੇਰਾ ਪਠਾਣਾ ਦੇ ਵਿੱਚ ਕੁਝ ਹੋਇਆ, ਇਸ ਤਰੀਕੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸੀ। ਸੁਖਜਿੰਦਰ ਸਿੰਘ ਰੰਧਾਵਾ ਉੱਥੇ ਪਹੁੰਚ ਗਏ। ਰੰਧਾਵਾ ਪਹੁੰਚੇ ਤਾਂ ਫਿਰ ਇਲਜ਼ਾਮ ਲਗਾਏ ਕਿ ਇੱਥੇ ਗੈਂਗਸਟਰ ਬੈਠੇ ਹੋਏ ਨੇ ਔਰ ਇਲਜ਼ਾਮ ਲਗਾਏ ਕਿ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ। ਜੱਗੂ ਭਗਵਾਨਪੁਰੀਆ ਦਾ ਬਹੁਤ ਜ਼ਿਕਰ ਕਰਦੇ ਨਜ਼ਰ ਆਏ ਤੇ ਉਸ ਤੋਂ ਬਾਅਦ ਜੇਕਰ ਅਸੀਂ ਜ਼ਿਕਰ ਕਰੀਏ ਤਾਂ ਫਿਰ ਥੋੜੀ ਦੇਰ ਬਾਅਦ ਗੁਰਦੀਪ ਸਿੰਘ ਰੰਧਾਵਾ ਵੀ ਉੱਥੇ ਪਹੁੰਚ ਗਏ। ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਗੁਰਦੀਪ ਸਿੰਘ ਰੰਧਾਵਾ ਪਿਛਲੀ ਵਾਰ ਹਾਰੇ ਸੀ ਬਹੁਤ ਹੀ ਘੱਟ ਵੋਟਾਂ ਦੇ ਨਾਲ, ਜਾਂ ਮੈਂ ਕਹਾਂ ਕਿ ਰਵੀ ਕਰਨ ਕਾਲੋਂ, ਕਿਉਂਕਿ ਰਵੀ ਕਰਨ ਕਾਲੋਂ ਦੂਜੇ ਨੰਬਰ ਦੇ ਉੱਤੇ ਰਹੇ ਸੀ ਪਿਛਲੀ ਵਾਰ, ਪਰ ਵੋਟਾਂ ਦਾ ਮਾਰਜਨ ਬਹੁਤ ਘੱਟ ਸੀ, ਇਸ ਕਰਕੇ ਵੀ ਇਹ ਸੀਟ ਆਪਣੇ ਆਪ ਹੌਟ ਸੀਟ ਬਣ ਜਾਂਦੀ ਹੈ। ਹਾਲਾਂਕਿ ਇਸ ਪਿੰਡ ਦਾ ਜ਼ਿਕਰ ਕਰੀਏ ਤਾਂ ਇਸ ਪਿੰਡ ਨੂੰ ਲੈ ਕੇ ਜ਼ਰੂਰ ਗੁਰਦੀਪ ਰੰਧਾਵਾ ਜ਼ਿਕਰ ਕਰ ਰਹੇ ਨੇ ਕਿ ਪਿਛਲੀ ਵਾਰ ਦੇਖੋ ਇੱਥੇ ਦੋ ਪੌਣੇ ਦੋ ਸੌ ਵੋਟਾਂ ਦੇ ਫਰਕ ਦੇ ਨਾਲ ਹਾਰ ਕੇ ਗਏ ਸੀ। ਖੈਰ, ਕੁੱਲ ਮਿਲਾ ਕੇ ਉਹ ਸਥਿਤੀ ਕਿਸ ਤਰੀਕੇ ਦੀ ਹੈ ਉਸ ਦੇ ਉੱਤੇ ਵੀ ਗੱਲਬਾਤ ਕਰਦੇ ਹਾਂ। ਰਾਜੀਵ ਸਾਡੇ ਸਹਿਯੋਗੀ ਸਾਡੇ ਨਾਲ ਜੁੜ ਰਹੇ ਨੇ। ਰਾਜੀਵ, ਤੁਸੀਂ ਗੁਰਦੀਪ ਰੰਧਾਵਾ ਦੇ ਨਾਲ ਗੱਲਬਾਤ ਕਰ ਰਹੇ ਸੀ, ਇੱਕ ਗੇਟ ਦਾ ਬੜਾ ਜ਼ਿਕਰ ਹੋ ਰਿਹਾ ਹੈ, ਗੇਟ ਨੂੰ ਲੈ ਕੇ ਕਿ ਗੇਟ ਹੈ ਉਹ ਬੰਦ ਹੈ, ਅੰਦਰ ਪਤਾ ਨਹੀਂ ਕੌਣ-ਕੌਣ ਬੈਠਾ ਹੈ, ਆਮ ਆਦਮੀ ਪਾਰਟੀ ਵਾਲੇ ਨੇ। ਗੁਰਦੀਪ ਰੰਧਾਵਾ ਦੇ ਨਾਲ ਚਲੇ ਜਾਓ ਜਿਹੜਾ ਗੇਟ ਦੇ ਅੰਦਰ ਜਿਸ ਦਾ ਜ਼ਿਕਰ ਹੋ ਰਿਹਾ ਸੀ। ਗੁਰਦੀਪ ਰੰਧਾਵਾ ਨੂੰ ਵੀ ਪੁੱਛ ਲਓ ਕਿ ਕਿਹੜੇ ਗੇਟ ਦਾ ਜ਼ਿਕਰ ਹੈ ਜਾਂ ਕਿਹੜੇ ਦਰਵਾਜ਼ੇ ਦਾ ਜ਼ਿਕਰ ਹੈ ਜੋ ਬੰਦ ਹੈ।
ਮੈਂ ਪਹਿਲਾਂ ਉਹ ਬਿਲਕੁਲ ਗੌਰਵ, ਪਹਿਲਾਂ ਮੈਂ ਉਹ ਗੇਟ ਦਿਖਾ ਦਿਆਂ ਜਿਸ ਦਾ ਬਾਰ-ਬਾਰ ਜ਼ਿਕਰ ਕੀਤਾ ਜਾ ਰਿਹਾ। ਤਾਂ ਇੱਥੇ ਜਿਹੜਾ ਬੂਥ ਹੈ ਆਮ ਆਦਮੀ ਪਾਰਟੀ ਦਾ ਉਹ ਲੱਗਿਆ ਸੀ, ਤਾਂ ਹੁਣ ਗੁਰਦੀਪ ਰੰਧਾਵਾ ਵੀ ਪਹੁੰਚੇ ਨੇ। ਰੰਧਾਵਾ ਸਾਹਿਬ, ਇਸ ਵੇਲੇ ਲਾਈਵ ਲੋਕ ਦੇਖ ਰਹੇ ਨੇ, ਇਸ ਗੇਟ ਨੂੰ ਲੈ ਕੇ ਬੜੇ ਸਵਾਲ ਖੜੇ ਕੀਤੇ ਜਾ ਰਹੇ ਕਿ ਇਹਦੇ ਪਿੱਛੇ ਗੈਂਗਸਟਰ ਬੈਠੇ ਨੇ। ਜੇਕਰ ਮੈਂ ਕਹਾਂ ਤਾਂ ਖੋਲ ਕੇ ਦਿਖਾ ਸਕਦੇ ਹੋ?
ਉਹ ਘਰ ਵਾਲਿਆਂ ਨੂੰ ਪੁੱਛੋ, ਮੈਂ ਮੇਰਾ ਘਰ ਵਾ ਤੇ ਮੈਂ ਖੋਲ ਕੇ ਵਿਖਾਉਣਾ, ਮੈਨੂੰ ਕੀ ਅਧਿਕਾਰ ਕਿਸੇ ਦਾ ਘਰ ਖੋਲਣ ਖੋਲ ਕੇ ਵਿਖਾ ਲੈਣ ਦਾ?
ਪਰ ਤੁਹਾਡਾ ਬੂਥ ਲੱਗਾ, ਪਰ ਉਹਨਾਂ ਵੱਲੋਂ ਬਾਰ-ਬਾਰ ਇਲਜ਼ਾਮ ਲੱਗ ਰਹੇ ਨੇ ਕਿ ਇੱਥੇ ਤੁਹਾਡੇ ਸਮਰਥਕ ਔਰ ਗੈਂਗਸਟਰ ਮੌਜੂਦ ਨੇ।
ਉਹ ਯਾਰ ਇਲਜ਼ਾਮਾਂ ਦੀ ਕਿਹੜੀ ਗੱਲ ਹੈ, ਇਹ ਉਹ ਤਾਂ ਸਾਰਿਆਂ ਨੂੰ ਗੈਂਗਸਟਰ ਬਣਾਈ ਫਿਰਦੇ ਨੇ। ਜਿਹੜੇ ਖੁਦ ਆਪ ਗੈਂਗਸਟਰ ਨੇ ਉਹ ਤਾਂ ਲੋਕਾਂ ਨੂੰ, ਉਹਨਾਂ ਨੂੰ ਤਾਂ ਸਾਰੇ ਗੈਂਗਸਟਰ ਹੀ ਦਿਖਣੇ ਨੇ। ਮੈਂ ਤਾਂ ਪਹਿਲਾਂ ਹੀ ਉਹਦੀ ਗੱਲ ਦਾ ਜਵਾਬ ਦੇ ਕੇ ਹਟ ਹੀ ਗਿਆ, ਬਾਰ-ਬਾਰ ਇੱਕੋ ਗੱਲ ਨੂੰ ਰਿਪੀਟ ਕਰਨ ਦਾ ਫਾਇਦਾ ਕੀ ਹੈ?
ਬਿਲਕੁਲ ਬਿਲਕੁਲ, ਤਾਂ ਇਹ ਉਹ ਗੇਟ ਹੈ, ਇਸ ਦੇ ਬਾਹਰ ਹਾਲਾਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਬੂਥ ਹੈ ਉਹ ਲੱਗਿਆ ਹੋਇਆ। ਇਸ ਵੇਲੇ ਵੀ ਉਹਨਾਂ ਦੇ ਜਿਹੜੇ ਵਰਕਰ ਨੇ, ਉਹ ਜਿਹੜੇ ਉਹਨਾਂ ਦੇ ਸਮਰਥਕ ਵੋਟਾਂ ਪਾਉਣ ਦੇ ਲਈ ਜਾ ਰਹੇ ਨੇ, ਉਹਨਾਂ ਦੀ ਬਿਲਕੁਲ ਜਿਹੜੀ ਸੂਚੀ ਹੈ ਉਹ ਉਸ ਚੈੱਕ ਕਰਕੇ ਉਹਨਾਂ ਨੂੰ ਅੱਗੇ ਭੇਜਿਆ ਜਾਂਦਾ। ਤਾਂ ਇਸ ਗੇਟ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ। ਤਾਂ ਇਹ ਡੇਰਾ ਪਠਾਣਾ ਪਿੰਡ ਹੈ, ਬਿਲਕੁਲ ਮੇਨ ਜਿਹੜਾ ਹਾਈਵੇ ਆ, ਹਾਈਵੇ ਦੇ ਉੱਤੇ ਇਹ ਪਿੰਡ ਹੈ। ਤਾਂ ਇੱਕ ਪਾਸੇ ਗੁਰਦੀਪ ਰੰਧਾਵਾ ਨਜ਼ਰ ਆ ਰਹੇ ਨੇ, ਬਿਲਕੁਲ ਸਾਹਮਣੇ ਸੜਕ ਦੇ ਉਸ ਪਾਰ ਸੁਖਜਿੰਦਰ ਰੰਧਾਵਾ ਵੀ ਆਪਣੇ ਸਮਰਥਕਾਂ ਦੇ ਨਾਲ ਡਟੇ ਨਜ਼ਰ ਆ ਰਹੇ ਨੇ। ਤਾਂ ਅਸੀਂ ਕਹਿ ਸਕਦੇ ਹਾਂ ਕਿ ਫਿਲਹਾਲ ਇੱਕ ਤਣਾਅ ਵਾਲੀ ਸਥਿਤੀ ਜ਼ਰੂਰ ਬਣੀ ਹੋਈ ਹੈ। ਦੂਜੇ ਪਾਸੇ ਪੁਲਿਸ ਲਗਾਤਾਰ ਇੱਥੇ ਪਹੁੰਚ ਕੇ ਆਪਣੀ ਕਾਰਵਾਈ ਜਿਹੜੀ ਉਹਨਾਂ ਵੱਲੋਂ ਕੀਤੀ ਜਾ ਰਹੀ, ਪਰ ਸੁਖਜਿੰਦਰ ਰੰਧਾਵਾ ਦਾ ਇਲਜ਼ਾਮ ਹੈ ਕਿ ਪ੍ਰਸ਼ਾਸਨ ਵੱਲੋਂ ਜੋ ਢੁਕਵੀਂ ਕਾਰਵਾਈ ਕਰਨੀ ਚਾਹੀਦੀ ਸੀ ਉਹ ਨਹੀਂ ਕੀਤੀ ਜਾ ਰਹੀ।
ਤਾਂ ਭਾਈ ਸਾਹਿਬ, ਕੀ ਹੁਣ ਇਲਜ਼ਾਮ ਕੀ ਹੈ ਤੁਹਾਡਾ ਕੀ?
ਇਲਜ਼ਾਮ ਇਹ ਹੈ ਜੀ ਸਾਡਾ, ਉਹ ਜਿਹੜਾ ਕਟਿੰਗ ਕਰਦਾ ਨਾ, ਉਹਨੂੰ ਬੰਦੇ ਨੂੰ ਕੁੱਟਿਆ ਚਾਲੀ ਪੰਜਾਹ ਬੰਦੇ ਨੇ ਬਾਹਰ ਦੇ ਟੋਟਲੀ। ਉਹ ਬੰਦੇ ਨੂੰ ਗੱਡੀਆਂ ਆਈਆਂ ਸੀ ਤੇ ਇੱਕ ਗੱਡੀ ਅਜੇ ਵੀ ਉੱਥੇ ਲੱਗੀ ਆ, ਵੀ ਉਹ ਚੈੱਕ ਕਰੋ, ਉਹਦੇ ਵਿੱਚ ਵੇਖੋ ਵੀ ਕੀ ਅਸਲਾ ਕਿੰਨਾ ਨਿਕਲਦਾ, ਤੇ ਆ ਸਾਰੇ ਪ੍ਰਸ਼ਾਸਨ ਦੇ ਸਾਹਮਣੇ ਜੇ।
ਕਿਹਾ ਕਿ ਗੇਟ ਖੋਲ ਕੇ ਦਿਖਾ ਦਿਓ, ਕਹਿੰਦੇ ਮੈਂ ਨਹੀਂ ਕਹਿ ਸਕਦਾ, ਗੇਟ ਕਿਸੇ ਦਾ ਘਰ ਹੈ, ਮੈਂ ਕਿੱਦਾਂ।
ਨਹੀਂ, ਘਰ ਗੇਟ ਉਧਰੋਂ ਚਲੋ ਚਲ ਗਏ, ਇੱਕ ਬੰਦਾ ਉਹਨਾਂ ਨੂੰ ਮਿਲ ਗਿਆ, ਉਹ ਅੰਮ੍ਰਿਤਸਰ ਤਰਨਤਾਰਨ ਦਾ, ਬਾਕੀ ਗੱਡੀ ਅਜੇ ਉੱਥੇ ਇੱਕ ਹੈਗੀ ਆ। ਆਹ ਗੱਲ ਕਰੋ ਸਰਪੰਚ ਸਾਹਿਬ ਨਾਲ।
ਹਾਂਜੀ, ਕੀ
ਗੇਟ 'ਚ ਵੜ ਰਹਿਣਗੇ ਤੇ ਫਿਰ ਇਹ ਤੁਸੀਂ ਵੇਖਿਆ ਹੀ ਕੱਖ ਨਹੀਂ, ਪਰ ਤੁਸੀਂ ਤਾਂ ਕੀ ਵੇਖਣਾ, ਤੁਸੀਂ ਤੇ ਵੀਡੀਓ ਦੇ ਵਾਲੇ।
ਅਸੀਂ ਕਿਹਾ ਕਿ ਖੋਲੋ ਗੇਟ,
ਤੇ ਬਹਿ ਕੇ ਰਮਾਨ ਨਾਲ ਉਹਨਾਂ ਨੂੰ ਵੀ ਭਜਾਓ ਤੇ ਮੁੱਕੇ ਕੰਮ, ਵੋਟਾਂ ਵਾਟਾਂ ਪਾਉਣ ਲੋਕ।
ਤਾਂ ਬਿਲਕੁਲ ਇਹ ਆਮ ਆਦ- ਅ, ਜਿਹੜੇ ਕਾਂਗਰਸ ਪਾਰਟੀ ਦੇ ਸਮਰਥਕ ਨੇ।
ਇਹਦੇ ਘਰ ਪੋਲਿੰਗ ਬੂਥ ਲਾਏ ਤੇ ਝੰਡੇ ਪਾੜਤੇ ਉਹਨਾਂ, ਝੰਡੇ ਪਾੜਤੇ, ਇਹਨਾਂ ਨੂੰ ਡਰਾਤਾ। ਦਿਹਾੜੀਦਾਰ ਬੰਦਾ ਉਹ ਆਂਦਾ, ਭਾਜੀ ਆਪਾਂ ਵੋਟਾਂ ਜਿਹੜੀਆਂ ਕਿਤੇ ਨਹੀਂ ਪਾਉਂਦੇ, ਆਪਾਂ ਨਹੀਂ ਪਾਵਾਂਗੇ ਸੁਖਜਿੰਦਰ ਰੰਧਾਵੇ ਨੂੰ, ਆਪਾਂ ਕਿਤੇ ਨਹੀਂ ਪਾਉਂਦੇ, ਸਾਨੂੰ ਕਿਤੇ ਘਰ ਦੇ ਜੀਆਂ ਨੂੰ ਕੋਈ ਮਾਰ ਨਾ ਜਾਵੇ। ਇਹਦਾ ਕੌਣ ਜ਼ਿੰਮੇਵਾਰ ਹੈ? ਅਗਲਾ ਵੋਟਾਂ ਨਹੀਂ ਪਾਉਣ ਡਿਆ, ਉਹਨੂੰ ਜਾ ਕੇ ਪੁੱਛੋ ਭਲਾ ਨਹੀਂ ਧਮਕਾਇਆ ਅੱਗੇ ਪਹਿਲਾਂ।
ਦਹਿਸ਼ਤ ਦਾ ਮਾਹੌਲ ਬਣਾਇਆ ਜਾ।
ਮੈਂ ਨਾ ਦਹਿਸ਼ਤ, ਉਹ ਤੇ ਕੰਮਣ ਦੇ ਆ ਜੀ, ਕਿਉਂਕਿ
ਹੂੰ, ਅ, ਤੁਹਾਡੇ ਹੋਇਆ ਕੀ ਸੀ ਪਹਿਲਾਂ ਇਹ ਦੱਸੋ, ਕਿਹੜੀ ਜਗ੍ਹਾ ਤੇ ਝਗੜਾ ਹੋਇਆ ਸੀ ਤੁਹਾਡਾ?
ਇਹਦੇ ਵਿੱਚ ਆਉਣ ਡਿਆ ਏ। ਰਸਤੇ 'ਚ ਆ ਕੇ ਤੇ ਉਧਰੋਂ ਕਾਲਾ ਸਰਪੰਚ ਆਉਣ ਡਿਆ, ਮੁੰਡੇ ਬਾਹਰੋਂ ਮੰਗਾਏ ਨੇ ਗੁੰਡੇ, ਉਹਨੇ ਕਿਹਾ ਫੜ ਲਓ ਇਹਨੂੰ। ਮੈਨੂੰ ਆ ਕੇ ਤੇ ਪੂਰਾ ਉਹਨਾਂ ਮਾਰ ਕੁੱਟ ਮਾਰ ਕੀਤੀ ਆ।
ਉਹ ਹੁਣ ਤੁਹਾਡੀ ਇੱਕ ਵੀਡੀਓ ਦਿਖਾ ਰਹੇ ਆ ਵੀ ਤੁਸੀਂ ਡਾਂਗ ਮਾਰ।
ਮੈਨੂੰ ਕੁੱਟਿਆ ਜੀ, ਮੈਂ ਕੀ ਕਰ ਸਕਦਾ ਇਹਦੇ ਵਿੱਚ? ਮੈਨੂੰ ਥੋੜਾ ਮੈਨੂੰ ਮਾਰ ਦੇਣਾ ਜੇ ਬੰਦੇ ਨਾ ਛਡਾਉਂਦੇ ਤੇ ਜਨਾਨੀ ਜੁਨੀਆਂ ਪੈ ਕੇ ਛਡਾਇਆ ਮੈਨੂੰ।
ਇਹ ਸ਼ਖਸ ਹੈ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇੱਥੇ ਸ਼ਿਕਾਇਤ ਕਰਦੇ ਨੇ, ਇਹਨਾਂ ਵੱਲੋਂ ਫੋਨ ਜਾਂਦਾ ਸੁਖਜਿੰਦਰ ਰੰਧਾਵਾ ਨੂੰ, ਤਾਂ ਉਸ ਤੋਂ ਬਾਅਦ ਉਹ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਪਹੁੰਚਦੇ ਨੇ। ਉਸ ਤੋਂ ਬਾਅਦ ਪੁਲਿਸ ਫੋਰਸ ਵੀ ਤੁਸੀਂ ਦੇਖ ਸਕਦੇ ਹੋ ਇੱਥੇ ਮੌਜੂਦ ਹੈ। ਤਾਂ ਸੜਕ ਦੇ ਇੱਕ ਕਿਨਾਰੇ ਤੇ ਸੁਖਜਿੰਦਰ ਰੰਧਾਵਾ ਖੜੇ ਨਜ਼ਰ ਆ ਰਹੇ ਨੇ, ਦੂਜੇ ਪਾਸੇ ਗੁਰਦੀਪ ਸਿੰਘ ਰੰਧਾਵਾ। ਤਾਂ ਹਾਲਾਂ ਹਲੇ ਕਿ ਇਹਨਾਂ ਵੱਲੋਂ ਆਪਣੀ ਵੀ ਵੋਟ ਹੱਕ ਦਾ ਇਸਤੇਮਾਲ ਕੀਤਾ ਜਾਣਾ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਦੋਂ ਤੱਕ ਆਪਣੇ ਵਰਕਰਾਂ ਨੂੰ ਬਿਲਕੁਲ ਮਹਿਫੂਜ਼ ਜਿਹੜਾ ਮਹਿਸੂਸ ਨਹੀਂ ਕਰਵਾਉਂਦੇ, ਉਦੋਂ ਤੱਕ ਇੱਥੋਂ ਨਹੀਂ ਜਾਵਾਂਗੇ। ਤਾਂ ਇਹ ਇੱਕ ਅਸੀਂ ਕਹਿ ਸਕਦੇ ਹਾਂ ਕਿ ਅ, ਵੱਖਰੀ ਤਸਵੀਰ ਚਾਰ ਜਿਹੜੀਆਂ ਜਿਮਨੀ ਚੋਣਾਂ ਹੋ ਰਹੀਆਂ ਨੇ ਉਸ ਦੌਰਾਨ ਇਸ ਜਗ੍ਹਾ ਤੋਂ ਦੇਖਣ ਨੂੰ ਮਿਲ ਰਹੀ ਹੈ। ਤਾਂ ਡੇਰਾ ਬਾਬਾ ਨਾਨਕ ਹਲਕਾ ਹੈ, ਤਾਂ ਚੋਣ ਮੈਦਾਨ ਦੇ ਵਿੱਚ ਜ਼ਰੂਰ ਅਸੀਂ ਅ, ਜਿਹੜੇ ਪਾਰਟੀਆਂ ਦੇ ਉਮੀਦਵਾਰ ਆਹਮੋ ਸਾਹਮਣੇ ਦੇਖਦੇ ਹਾਂ, ਪਰ ਇੱਥੇ ਬਿਲਕੁਲ ਤੁਸੀਂ ਦੇਖੋ ਕਿ ਸੜਕ ਦੇ ਇੱਕ ਕਿਨਾਰੇ ਤੇ ਅ, ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਆਗੂ ਜਿਨ੍ਹਾਂ ਦੀ ਧਰਮ ਪਤਨੀ ਚੋਣ ਮੈਦਾਨ ਦੇ ਵਿੱਚ ਹੈ, ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ। ਤਾਂ ਦੋਵਾਂ ਵੱਲੋਂ ਇੱਕ ਦੂਜਿਆਂ ਦੇ ਉੱਤੇ ਅ, ਜਿਹੜੇ ਵੱਡੇ ਇਲਜ਼ਾਮ ਹੈ ਉਹ ਲਗਾਏ ਜਾ ਰਹੇ ਨੇ। ਹਾਲਾਂਕਿ ਇੱਕ ਦੂਸਰੇ ਦੇ ਇਲਜ਼ਾਮਾਂ ਦਾ ਜਵਾਬ ਵੀ ਲਗਾਤਾਰ ਦਿੱਤਾ ਜਾ ਰਿਹਾ। ਇੱਕ ਵਾਰ ਮੈਂ ਤਸਵੀਰ ਦਿਖਾ ਦਿਆਂ ਕਿ ਪੁਲਿਸ ਫੋਰਸ ਵੱਡੀ ਗਿਣਤੀ ਦੇ ਵਿੱਚ ਤੈਨਾਤ ਹੈ ਔਰ ਇਸ ਪਾਸੇ ਨੂੰ ਲੈ ਕੇ ਜਿਹੜਾ ਸਵਾਲ ਲਗਾਤਾਰ ਖੜੇ ਕੀਤੇ ਜਾ ਰਹੇ ਨੇ। ਇੱਕ ਗੱਡੀ ਇੱਥੇ ਖੜੀ ਨਜ਼ਰ ਆ ਰਹੀ ਹੈ, ਉਸ ਗੱਡੀ ਦੇ ਉੱਤੇ ਅ, ਸਵਾਲ ਖੜੇ ਹੋ ਰਹੇ ਆ ਕਿ ਬਾਹਰੋਂ ਇਹ ਗੱਡੀ ਆਈ ਸੀ, ਉਸ ਦੇ ਵਿੱਚ ਕੁਝ ਲੋਕ ਜਿਹੜੇ ਨੇ ਉਹ ਬੈਠ ਕੇ ਆਏ ਸੀ। ਤਾਂ ਅਸੀਂ ਇਹਨਾਂ ਨੂੰ ਹੀ ਪੁੱਛ ਲੈਂਦੇ ਹਾਂ ਜੀ, ਇਹ ਗੱਡੀ ਨੂੰ ਲੈ ਕੇ ਸਵਾਲ ਖੜਾ ਹੋ ਰਿਹਾ।
ਆਪਣੀ ਆ, ਮੇਰੀ ਆਪਣੀ ਗੱਡੀ ਹੈ। ਹਾਂਜੀ।
ਉਹ ਇਹੀ ਕਹਿ ਰਹੇ ਵੀ ਗੱਡੀ ਇੱਥੋਂ ਲੈ ਕੇ ਕਿਉਂ ਨਹੀਂ ਜਾ
ਆਪਣੀ ਗੱਡੀ ਆ। ਕਾਂਗਰਸੀਆਂ ਨੇ ਜਦੋਂ ਮੇਰੇ ਧੱਕਾ ਮੁੱਕੀ ਕੀਤੀ, ਮੇਰੀ ਚਾਬੀ ਨਹੀਂ ਲੱਭਣ ਦੀ ਗੱਡੀ ਦੀ ਭਾਜੀ। ਹੋਰ ਦੱਸੋ?
ਤੇ ਇੱਕ ਜਿਹੜਾ ਇਹ ਕਿਹਾ ਜਾ ਰਿਹਾ
ਛੇ ਛੇ ਗੱਡੀਆਂ ਨੇ ਵੀਰ।
ਠੀਕ ਹੈ ਜੀ।
ਭਾਜੀ, ਧੱਕੇਸ਼ਾਹੀ ਤੇ ਇਹਨਾਂ ਡਾਂਗ ਤੇ ਪਹਿਲਾਂ ਇਹਨਾਂ ਨੇ ਮਰ- ਮਾਰੀ ਇਹਦੇ ਸਿਰ
ਇੱਕ ਜਿਹੜਾ ਕਿਹਾ ਜਾ ਰਿਹਾ ਗੇਟ ਖੋਲੋ ਜੀ, ਉਹਦੇ ਪਿੱਛੇ ਬਹੁਤ ਬੰਦੇ ਨੇ, ਗੈਂਗਸਟਰ ਨੇ, ਉਹ ਚ ਕਿੰਨੀ ਕੁ
ਤੇ ਗੈਂਗਸਟਰ ਤੇ ਇਹਨਾਂ ਦੇ ਡਾਂਗ ਪਹਿਲਾਂ ਇਹਨਾਂ ਮਾਰੀ ਆ।
ਕੀ ਨੇ?
ਕਹਿੰਦੇ ਗੇਟ ਜਿਹੜਾ ਇਹਦੇ ਪਿੱਛੇ, ਜਿਹੜਾ ਘਰ ਦਾ ਗੇਟ ਹੈ, ਇਹਦੇ ਪਿੱਛੇ ਗੈਂਗਸਟਰ ਲੁਕੇ ਹੋਏ ਨੇ, ਬਾਹਰ ਦੇ ਬੰਦੇ ਜਿਹੜੇ ਆ ਉਹ ਇਹਨਾਂ ਨੇ ਬਿਠਾਏ।
ਇਹਨਾਂ ਨੇ ਆਪ ਵੇਖ ਤੇ ਲਏ ਨੇ ਅੰਦਰ ਜਾ ਕੇ ਯਾਰ, ਕੀ ਕਰਨਾ ਹੁਣ ਅੰਦਰ?
ਝੂਠਾ, ਆਓ ਜਾ ਕੇ ਖੋਲ ਲਓ, ਆ ਵੇਖ ਲਓ, ਕੋਈ ਉਹਨਾਂ ਦੇ ਆਪਣੇ ਜੀ ਬੈਠੇ ਆਪਣੇ ਡੰਗਾਂ।
ਉਹਨਾਂ ਦੀ ਧੀਆਂ ਭੈਣਾਂ ਨੇ, ਹੁਣ ਇਹਨਾਂ ਨੂੰ ਬਾਰ-ਬਾਰ ਜਾਂਦੇ ਸ਼ਰਮ ਨਾ ਆਊ?
ਇਹਨਾਂ ਦੇ ਸ਼ਰਮ ਹੀ ਨਹੀਂ ਗੀ।
ਦੱਸੋ ਮੈਨੂੰ ਤੁਸੀਂ। ਤੁਸੀਂ ਚੱਲ ਜਾਓ ਅੰਦਰ, ਇੱਕ ਵਾਰੀ ਚੱਲ ਜਾਓ ਕਿ ਕਿੰਨੀ ਵਾਰੀ ਚੱਲ ਜਾਓਗੇ ਤੁਸੀਂ? ਦੱਸੋ ਤੁਸੀਂ ਮੈਨੂੰ, ਕਿੰਨੀ ਵਾਰੀ ਜਾਓਗੇ? ਡਿਪਟੀ ਸਾਹਿਬ ਅੰਦਰ ਹੋ ਕੇ ਆਏ ਨੇ, ਐਸਐਚਓ ਸਾਹਿਬ ਅੰਦਰ ਹੋ ਕੇ ਆਏ ਨੇ।
ਸਾਨੂੰ ਇਹਦਾ ਹੀ ਜ-
ਤਰਨਤਾਰਨ ਦਾ ਬੰਦਾ ਫੜਿਆ ਗਿਆ, ਤਰਨਤਾਰਨ ਦੇ ਹਲਕੇ ਵਾਲਾ, ਉਹ ਕਿੱਥੋਂ ਆਇਆ? ਆਹ ਬੰਦੇ ਲਭਾਏ ਨੂੰ ਸਹੁੰ ਖਾ ਲੈਣ, ਆਪਾਂ ਹੁਣੇ ਮੰਨ ਜਾਗੇ ਸਾਡੀ ਗਲਤੀ ਆ।
ਸਹੁੰ ਕਿਉਂ ਖਾਣੀ ਆ
ਹਾਂ, ਇਹਦੇ 'ਚ ਕੀ ਆ? ਇਹ ਇਸ ਤਰਨਤਾਰਨ ਦਾ ਬੰਦਾ ਉਹ ਫੜਿਆ ਗਿਆ, ਉਹ ਗੱਡੀ ਆ, ਬੰਦੇ ਦੂਸਰੇ ਆਏ ਨੇ, ਸਰੇਆਮ ਧੱਕਾ ਹੋਇਆ।
ਜੀ? ਸਾਡੀ ਚਾਚੀ ਤਰਨਤਾਰਨ ਵਿਆਹੀ ਆ, ਠੀਕ ਹੈ ਨਾ?
ਡਾਂਗ ਤੇ ਪੈਂਦੀਆਂ ਇਹ ਮਾਰਨ ਡਏ ਨੇ, ਕੋਈ ਡਾਂਗ ਡਾਂਗਾ ਮਾਰਨਾ ਕੰਮ ਆ।
ਠੀਕ ਠੀਕ ਠੀਕ। ਇਸ ਵੇਲੇ ਪੁਲਿਸ ਅਧਿਕਾਰੀ ਵੀ ਮੌਜੂਦ ਨੇ, ਉਹਨਾਂ ਵੱਲੋਂ ਲਗਾਤਾਰ ਦੋਵਾਂ ਧਿਰਾਂ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਪਰ ਤਲਖੀ ਜਿਹੜੀ ਹੈ ਉਹ ਲਗਾਤਾਰ ਵਧਦੀ ਹੋਈ ਨਜ਼ਰ ਆ ਰਹੀ ਹੈ।
ਸਾਡਾ ਚਾਬੀ ਇਹਦਾ ਮੁੱਕ ਸਿੱਧੀ ਆ।
ਤਾਂ ਗੱਡੀ ਨੂੰ ਲੈ ਕੇ ਜਿਹੜਾ ਸਵਾਲ ਖੜਾ ਹੋ ਰਿਹਾ ਸੀ, ਉਹ ਕਹਿ ਰਹੇ ਕਿ ਗੱਡੀ ਸਾਡੀ ਆਪਣੀ ਹੈ, ਗੱਡੀ ਦੀ ਚਾਬੀ ਜਿਹੜੀ ਹੈ ਉਹ ਧੱਕਾ ਮੁੱਕੀ ਦੇ ਦੌਰਾਨ। ਤਾਂ ਹੁਣ ਤੁਸੀਂ ਦੇਖੋ ਕਿ ਸੜਕ ਦੇ ਵਿਚਕਾਰ ਇੱਕ ਜਿਹੜੀ ਪੁਲਿਸ ਵੱਲੋਂ ਇੱਕ ਅਸੀਂ ਕਹਿ ਸਕਦੇ ਕਿ ਲੇਅਰ ਜਿਹੜੀ ਹੈ ਉਹ ਤਿਆਰ ਕਰ ਦਿੱਤੀ ਗਈ ਹੈ, ਕਿਉਂਕਿ ਤਾਂ ਕਿ ਦੋਵਾਂ ਜਿਹੜੇ ਵਰਕਰ ਨੇ ਉਹ ਆਪਸ ਦੇ ਵਿੱਚ ਕਿਸੇ ਤਰ੍ਹਾਂ ਦੀ ਝੜਪ ਉਹਨਾਂ ਦੀ ਨਾ ਹੋਵੇ, ਕਿਉਂਕਿ ਲਗਾਤਾਰ ਜਦੋਂ ਬਹਿਸਬਾਜ਼ੀ ਹੁੰਦੀ ਹੈ ਤਾਂ ਦੋਵਾਂ ਧਿਰਾਂ ਦੇ ਜਿਹੜੇ ਸਮਰਥਕ ਨੇ ਉਹਨਾਂ ਵੱਲੋਂ ਇੱਕ ਦੂਜੇ ਦੇ ਨਾਲ ਜੋ ਹੈ ਉਹ ਸਵਾਲ ਜਵਾਬ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਤਲਖੀ ਵਾਲਾ ਮਾਹੌਲ ਬਣਦਾ। ਤਾਂ ਇਸ ਵੇਲੇ ਡੇਰਾ ਪਠਾਣਾ, ਡੇਰਾ ਬਾਬਾ ਨਾਨਕ ਦਾ ਇਹ ਪਿੰਡ ਹੈ, ਤਾਂ ਬਿਲਕੁਲ ਸਾਹਮਣੇ ਤੁਸੀਂ ਦੇਖੋ ਕਿ ਜੋ ਗੁਰਦੀਪ ਰੰਧਾਵਾ ਨੇ ਉਹ ਬਿਲਕੁਲ ਸਾਹਮਣੇ ਕੁਰਸੀ ਦੇ ਉੱਤੇ ਬੈਠੇ ਹੋਏ ਨੇ, ਨਾਲ ਉਹਨਾਂ ਦੇ ਸਮਰਥਕ ਮੌਜੂਦ ਨੇ। ਇਸ ਪਾਸੇ ਸੁਖਜਿੰਦਰ ਰੰਧਾਵਾ। ਤਾਂ ਹੋਰ ਪੁਲਿਸ ਫੋਰਸ ਜਿਹੜੀ ਹੈ ਉਹ ਇਸ ਥਾਂ ਦੇ ਉੱਤੇ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਅਧਿਕਾਰੀ ਤੁਸੀਂ ਦੇਖੋ ਕਿ ਹੁਣ ਹੋਰ ਇੱਥੇ ਪਹੁੰਚੇ ਨੇ, ਕਿਉਂਕਿ ਪੂਰੇ ਜ਼ਿਲ੍ਹੇ ਦੇ ਵਿੱਚ ਜਦੋਂ ਇਹ ਖਬਰ ਜਿਹੜੀ ਹੈ ਹਲਕੇ ਦੇ ਵਿੱਚ ਫੈਲੀ ਤਾਂ ਹਰ ਪਾਸੇ ਹੁਣ ਇਸੇ ਜਿਹੜੀ ਥਾਂ ਨੂੰ ਲੈ ਕੇ ਹੀ ਹਰ ਪਾਸੇ ਚਰਚਾ ਹੋ ਰਹੀ ਹੈ, ਕਿਉਂਕਿ ਇੱਕ ਪਾਸੇ ਤਾਂ ਪੋਲਿੰਗ ਜਿਹੜੀ ਹੈ ਉਹ ਸੱਤ ਵਜੇ ਸ਼ੁਰੂ ਹੋਣੀ ਸੀ, ਹੁਣ ਸੀਨੀਅਰ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਮੌਕੇ ਤੇ ਪਹੁੰਚੇ ਨੇ। ਤਾਂ ਇੱਥੇ ਤੁਸੀਂ ਦੇਖੋ ਕਿ ਗੱਲਬਾਤ ਆ ਕੇ ਜਿਹੜੀ ਆ ਉਹ ਕੀਤੀ ਜਾ ਰਹੀ ਕਿ ਇਸ ਮਾਹੌਲ ਨੂੰ ਸ਼ਾਂਤ ਕੀਤਾ ਜਾਵੇ, ਕਿਉਂਕਿ ਇੱਕ ਪਾਸੇ ਗੁਰਦੀਪ ਸਿੰਘ ਰੰਧਾਵਾ ਬੈਠ ਚੁੱਕੇ ਨੇ ਮੋਰਚਾ ਲਗਾ ਕੇ, ਹਾਲਾਂਕਿ ਉਹਨਾਂ ਤੋਂ ਪਹਿਲਾਂ ਸੁਖਜਿੰਦਰ ਰੰਧਾਵਾ ਇੱਥੇ ਪਹੁੰਚੇ ਜਦੋਂ ਉਹਨਾਂ ਨੂੰ ਸ਼ਿਕਾਇਤ ਮਿਲਦੀ ਹੈ ਕਿ ਉਹਨਾਂ ਦੇ ਇੱਕ ਸਮਰਥਕ ਦੇ ਨਾਲ ਮਾਰ ਕੁਟਾਈ ਕੀਤੀ ਗਈ ਹੈ, ਤਾਂ ਉਸ ਤੋਂ ਬਾਅਦ ਮਾਹੌਲ ਥੋੜਾ ਤਲਖੀ ਵਾਲਾ ਬਣਦਾ ਹੈ। ਹੁਣ ਇਲਜ਼ਾਮ ਤਰਾਸ਼ੀਆਂ ਜਿਹੜੀਆਂ ਨੇ, ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ। ਤਾਂ ਹੁਣ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਦੂਸਰੇ ਪਾਸੇ ਪਹੁੰਚੇ ਨੇ, ਉੱਥੇ ਗੁਰਦੀਪ ਸਿੰਘ ਰੰਧਾਵਾ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਇਸ ਤੋਂ